ਆ ਗਿਆ ਜੀ helipad, ਇੱਥੋਂ ਹੈਲੀਕਾਪਟਰ ਜਾਂਦਾ ਸਿੱਧਾ Gobind ghat ਤੋਂ ਗੋਬਿੰਦ ਧਾਮ।
ਸੇਵਾ ਕਰਦੇ ਆ ਪੂਰੀ ਬਾਬਾ ਜੀ। ਹੂੰ। ਛਕ ਕੇ ਜਾਓ ਲੰਗਰ ਪਾਣੀ। ਠੀਕ ਆ ਜੀ?
ਠੀਕ ਹੈ ਜੀ।
ਠੀਕ ਆ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਤੇ ਆਪਾਂ ਅੱਜ ਰਿਸ਼ੀਕੇਸ਼ ਤੋਂ ਨਿਕਲ ਚੁੱਕੇ ਹਾਂ ਤੇ ਜਾ ਰਹੇ ਹਾਂ ਸ਼੍ਰੀ Gobind ghat, ਤੇ ਦਿਖਾਉਂਦੇ ਹਾਂ ਤੁਹਾਨੂੰ ਰਾਸਤੇ ਦਾ ਵਿਊ। ਲਓ ਜੀ, ਰੁਦਰਾ ਪ੍ਰਯਾਗ ਰਹਿ ਗਿਆ ਇੱਥੋਂ ਪੱਚੀ ਕਿਲੋਮੀਟਰ।
ਤੇ ਸਾਹਮਣੇ ਧੁੱਪ ਨਿਕਲੀ ਹੋਈ ਪੂਰੀ ਪਹਾੜਾਂ ਦੇ ਉੱਤੇ ਪੈ ਰਹੀ। ਬੁਲਾ ਰਹੇ ਆ ਪੀ ਵੀ ਜ਼ੀਰੋ ਦਸ ਵਾਲੇ।
ਅੱਛਾ।
ਪੀ ਵੀ ਦਸ ਵਾਲੇ ਉਹ ਆ ਜਾਓ, ਕਹਿੰਦੇ ਜਲੇਬੀਆਂ ਖਾ ਲਓ। ਬਾਬਾ ਜੀ ਕਹਿੰਦੇ ਨੇ ਚਾਹ ਦੇ ਨਾਲ ਜਲੇਬੀਆਂ। ਲੋ ਜੀ, ਲੰਗਰ ਲੱਗੇ ਹੋਏ ਆ ਰਸਤੇ 'ਚ, ਪੂਰਾ ਪ੍ਰਬੰਧ ਆ। ਲੋ ਜੀ, ਦੇਖੋ ਸਾਹਮਣੇ ਦਾ ਵਿਊ ਕਿੰਨਾ ਘੈਂਟ ਆ। ਦੇਖੋ ਇੱਧਰ ਲੱਗਿਆ ਹੋਇਆ ਲੰਗਰ।
ਗੁੱਡ ਮਾਰਨਿੰਗ ਜੀ, ਦੇਖੋ ਫਿਰ ਸਵੇਰ ਦਾ ਵਿਊ। ਸਵਾਗਤ ਆ ਤੁਹਾਡਾ ਬਿਆਸੀ ਪਿੰਡ ਦੇ ਪਹਾੜਾਂ 'ਚ।
ਸੇਵਾ ਕਰਦੇ ਆ ਪੂਰੀ ਬਾਬਾ ਜੀ। ਹੂੰ। ਛਕ ਕੇ ਜਾਓ ਲੰਗਰ ਪਾਣੀ। ਠੀਕ ਆ ਜੀ?
ਠੀਕ ਹੈ ਜੀ।
ਠੀਕ ਆ ਜੀ, ਧੰਨਵਾਦ ਜੀ।
ਇਹ ਆ ਜੀ paryaraj ਸ਼ਹਿਰ। ਇੱਥੇ ਹੁੰਦਾ ਦੋ ਨਦੀਆਂ ਦਾ ਆਪਸ ਵਿੱਚ ਸੁਮੇਲ। ਇੱਕ ਨਦੀ ਤੁਸੀਂ ਆਹ ਦੇਖ ਰਹੇ ਹੋ ਜਿਹੜੀ, ਜਿੱਥੇ ਪਾਣੀ ਦੀਆਂ ਛੱਲਾਂ ਨਾਲ ਇਹ ਪਾਣੀ ਆ ਰਿਹਾ, ਦੇਖੋ ਇਹ ਹੈਗੀ ਆ ਭਾਗੀਰਥੀ ਨਦੀ, ਤੇ ਸਾਹਮਣੇ ਤੋਂ ਆ ਰਹੀ ਆ ਅਲਕਨੰਦਾ ਨਦੀ। ਇੱਥੇ ਆਪਸ ਵਿੱਚ ਦੋ ਨਦੀਆਂ, ਦੋਨੋਂ ਨਦੀਆਂ ਮਿਲਦੀਆਂ ਨੇ ਤੇ paryaraj ਸ਼ਹਿਰ ਆ, ਦੇਖੋ ਕਿੰਨਾ ਖੂਬਸੂਰਤ ਆ। ਤੇ ਜਦੋਂ ਵੀ ਕਿਤੋਂ ਲੰਘੋ ਇੱਥੋਂ ਤਾਂ ਇਹ ਦ੍ਰਿਸ਼ ਵੀ ਦੇਖ ਕੇ ਜਾਓ, ਬਹੁਤ ਸੋਹਣਾ ਦ੍ਰਿਸ਼ ਆ। ਦੋ ਨਦੀਆਂ ਦਾ ਸੁਮੇਲ ਆਪਸ ਵਿੱਚ ਹੁੰਦਾ ਇੱਥੇ paryaraj ਸ਼ਹਿਰ ਵਿੱਚ, utrakhand.
ਦੇਖੋ ਜੰਨਤ, ਪੂਰੀ ਘੈਂਟ ਚੀਜ਼ ਆ paryaraj ਸ਼ਹਿਰ, ਬਹੁਤ ਸੋਹਣਾ ਦ੍ਰਿਸ਼ ਆ।
ਆ ਪਹੁੰਚ ਗਏ ਜੀ Sri nagar, utrakhand ਦਾ ਬਹੁਤ ਹੀ ਮਸ਼ਹੂਰ ਸ਼ਹਿਰ ਆ। ਤੇ ਜਦੋਂ ਵੀ ਹੇਮਕੁੰਟ ਸਾਹਿਬ Gobind ghat ਆਪਾਂ ਜਾਂਦੇ ਹਾਂ ਤਾਂ ਇਸੇ ਸ਼ਹਿਰ ਵਿੱਚੋਂ ਲੰਘ ਕੇ ਜਾਂਦੇ ਹਾਂ। ਆਹ ਸਾਹਮਣੇ ਹੋਈ ਆ ਲੈਂਡਸਲਾਈਡ। ਪਹਾੜ ਦੇਖੋ ਆਸੇ-ਪਾਸੇ ਸਾਰੇ ਹਰੇ ਭਰੇ, ਹਰਿਆਲੀ ਪੂਰੀ ਆ, ਤੇ ਨਾਲ ਵਗ ਰਹੀ ਆ ਨਦੀ। ਇੱਥੇ ਆ ਕੇ ਲੈਂਡ ਸਲਾਈਡਿੰਗ ਵੀ ਪੂਰੀ ਕਾਫੀ ਜ਼ਿਆਦਾ ਹੁੰਦੀ ਆ ਤੇ ਨੈਟਵਰਕ ਦੀ ਪ੍ਰੋਬਲਮ ਵੀ ਬਹੁਤ ਜ਼ਿਆਦਾ ਆ ਰਹੀ ਆ। ਇੱਥੇ ਆ ਕੇ ਨੈਟਵਰਕ ਉੱਡ ਗਿਆ। ਤੇ ਸਾਹਮਣੇ ਦੇਖੋ ਮਸ਼ੀਨਾਂ ਮਸ਼ੂਨਾਂ ਇੱਥੇ ਖੜ੍ਹੀਆਂ ਹੀ ਰਹਿੰਦੀਆਂ ਨੇ ਲੈਂਡ ਸਲਾਈਡਿੰਗ ਕਰਕੇ, ਵੀ ਮਲਬਾ ਮੁਲਬਾ ਦੂਰ ਕਰਨ ਵਾਸਤੇ ਮਸ਼ੀਨਾਂ ਖੜ੍ਹੀਆਂ ਹੀ ਰਹਿੰਦੀਆਂ ਨੇ ਆਸ-ਪਾਸ। ਦੇਖੋ ਆਫ ਰੋਡਿੰਗ ਆ ਗਈ ਆ, ਕੱਚਾ ਰੋਡ, ਕਾਫੀ ਹਾਲਤ ਖਰਾਬ ਆ ਰਸਤੇ ਦੀ। ਇੱਦਾਂ ਦੇ ਰਸਤੇ ਵੀ ਰਸਤੇ 'ਚ ਆਪਾਂ ਨੂੰ ਮਿਲਦੇ ਆ।
ਲਓ ਜੀ, ਕੱਚਾ ਰੋਡ ਪਾਰ ਕਰਨ ਤੋਂ ਬਾਅਦ ਆ ਗਈ ਟਨਲ। ਟਨਲ ਵੀ ਕਾਫੀ ਲੰਬੀ ਲੱਗਦੀ ਆ, ਘੱਟੋ ਘੱਟ ਹੋਊਗੀ ਅੱਧਾ ਕਿਲੋਮੀਟਰ ਲੰਬੀ। ਟਨਲ ਤੋਂ ਬਾਅਦ ਥੋੜ੍ਹਾ ਜਿਹਾ ਰਸਤਾ ਦੇਖਣ ਨੂੰ ਸਾਫ਼ ਲੱਗ ਰਿਹਾ। ਅੱਗੇ ਆ ਕੇ ਡੇਂਜਰਸ ਪਹਾੜ ਪੂਰੇ, ਖਤਰਨਾਕ ਰਸਤੇ ਆ ਪੂਰੇ, ਮੋੜ ਘੋੜ ਬਹੁਤ ਜ਼ਿਆਦਾ ਨੇ ਤੇ ਲੈਂਡਸਲਾਈਡ ਵਗੈਰਾ ਇੱਥੇ ਹੁੰਦੀ ਰਹਿੰਦੀ ਆ। ਪਿੱਛੇ ਜਿਵੇਂ ਤੁਹਾਨੂੰ ਦਿਖਾਇਆ ਵੀਡੀਓ 'ਚ ਲੈਂਡਸਲਾਈਡ ਹੋਈ ਹੋਈ ਸੀ। ਇੱਥੇ ਮੀਂਹ ਦੇ ਮੌਸਮਾਂ 'ਚ ਜ਼ਿਆਦਾਤਰ ਲੈਂਡਸਲਾਈਡ ਹੁੰਦੀ ਹੈ। ਇੱਥੋਂ ਕੁ ਰਾਈਟ ਹੈਂਡ ਨੂੰ ਹੈਗਾ ਔਲੀ ਸੋਲਾਂ ਕਿਲੋਮੀਟਰ ਤੇ ਲੈਫਟ ਨੂੰ ਜਾਣਾ ਆਪਾਂ ਇੱਧਰ ਨੂੰ ਜੋਸ਼ੀ ਮਠ ਹੈਗਾ ਇੱਕ ਕਿਲੋਮੀਟਰ, Gobind ghat ਵੀਹ ਕਿਲੋਮੀਟਰ ਤੇ ਬਦਰੀਨਾਥ ਹੈਗਾ ਪੰਤਾਲੀ ਕਿਲੋਮੀਟਰ।
ਕਿੰਨਾ ਘੈਂਟ ਵਿਊ ਆ, ਨਾਲ ਨਾਲ ਨਦੀ ਤੇ ਨਦੀ ਨਾਲ ਨਾਲ ਹੀ ਜਾ ਰਹੀ ਆ ਰੋਡ ਦੇ ਬਿਲਕੁਲ। ਬਹੁਤ ਹੀ ਸੋਹਣਾ ਦ੍ਰਿਸ਼ ਆ। ਤੇ ਅੱਗੇ ਆ ਗਿਆ ਪੁਲ, ਤੇ ਇੱਥੇ ਆ ਗਈ ਰੋਡ ਥੋੜੀ ਜਿਹੀ ਤੰਗ ਪੁਲ ਦੇ ਕੋਲ। ਤੇ ਆ ਸੰਗਤਾਂ ਆ ਰਹੀਆਂ ਉਧਰੋਂ ਦਰਸ਼ਨ ਦੀਦਾਰੇ ਕਰਕੇ। ਤੇ ਸਾਹਮਣੇ ਦੇਖੋ ਤੁਸੀਂ ਪੁਲ ਕਿੰਨਾ ਖਤਰਨਾਕ ਆ। ਇਹ ਮਤਲਬ ਚਲਾਉਣਗੇ ਹੁਣ, ਵਰਕ ਚੱਲਦਾ ਪਿਆ, ਬਣਾ ਬਣੂ ਕੇ ਪਹਿਲਾਂ ਚੱਲਦਾ ਹੋਊਗਾ, ਹੁਣ ਬੰਦ ਕਰਤਾ, ਤਾਂ ਹੀ ਇਹ ਰੋਡ ਨਵੀਂ ਬਣਾਈ ਹੈ। ਦੇਖੋ ਆਹ ਰੋਡ ਫਿਰ ਨਵੀਂ ਬਣੀ ਲੱਗਦੀ ਆ ਹੁਣ ਤਾਜੀ ਤਾਜੀ। ਉਧਰ ਪੁਲ ਦਾ ਕੰਮ ਚੱਲ ਰਿਹਾ ਤੇ ਥੱਲੇ ਦੇਖੋ ਇੱਧਰ ਤੁਸੀਂ ਵਿਊ, ਵਿਊ ਪੁਆਇੰਟ ਬਹੁਤ ਘੈਂਟ ਘੈਂਟ ਨੇ ਰਸਤੇ 'ਚ ਜਗ੍ਹਾ ਜਗ੍ਹਾ ਤੇ।
ਅੱਗੇ ਫੇਰ ਰਸਤਾ ਆ ਗਿਆ ਟੁੱਟਿਆ ਹੋਇਆ ਤੇ ਉੱਚੇ ਉੱਚੇ ਪਹਾੜ ਆ ਇੱਥੇ ਆਸ-ਪਾਸ। ਪਹੁੰਚ ਗਏ ਦੇਖੋ Gobind ghat. ਇੱਥੋਂ ਫੁੱਲਾਂ ਦੀ ਘਾਟੀ ਹੈਗੀ ਆ ਸਤਾਰਾਂ ਕਿਲੋਮੀਟਰ ਤੇ ਬਦਰੀਨਾਥ ਰਹਿ ਗਿਆ ਪੱਚੀ ਕਿਲੋਮੀਟਰ ਤੇ ਸ਼੍ਰੀ ਹੇਮਕੁੰਟ ਸਾਹਿਬ ਉੱਨੀ ਕਿਲੋਮੀਟਰ। ਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਹੈਲੀਪੈਡ, ਜਿੱਥੋਂ ਹੈਲੀਕਾਪਟਰ ਤੇ ਸੰਗਤਾਂ ਜਾਂਦੀਆਂ ਨੇ ਸ਼੍ਰੀ ਗੋਬਿੰਦ ਧਾਮ। ਗੋਬਿੰਦ ਧਾਮ ਤੱਕ ਹੈਲੀਕਾਪਟਰ ਤੇ ਸੰਗਤਾਂ ਸਫ਼ਰ ਕਰਦੀਆਂ ਨੇ, ਫਿਰ ਅੱਗੇ ਜਾ ਕੇ ਆਪਣਾ ਪੈਦਲ ਯਾਤਰਾ ਕਰਦੀਆਂ ਨੇ। ਦੇਖੋ ਵਿਊ ਕਿੰਨਾ ਘੈਂਟ ਵਿਊ ਆ। ਦੇਖੋ ਜੀ ਫਿਰ ਹੈਲੀਪੈਡ, ਇੱਥੋਂ ਹੈਲੀਕਾਪਟਰ ਜਾਂਦਾ ਵਾ ਸ਼੍ਰੀ ਗੋਬਿੰਦ ਧਾਮ ਸੰਗਤਾਂ ਨੂੰ ਲੈ ਕੇ, ਜਿਨ੍ਹਾਂ ਤੋਂ ਮਤਲਬ ਪੈਦਲ ਨਹੀਂ ਜਾ ਹੁੰਦਾ ਜਾਂ ਦਿੱਕਤ ਆਉਂਦੀ ਆ ਤੁਰਨ 'ਚ, ਤਾਂ ਉਹ ਇੱਥੋਂ ਹੈਲੀਕਾਪਟਰ ਦੇ ਥਰੂ Gobind ghat ਤੱਕ ਜਾਂਦੀਆਂ ਨੇ। ਬਟ Gobind ghat ਤੋਂ ਅੱਗੇ ਹੇਮਕੁੰਟ ਸਾਹਿਬ ਜਾਣ ਵਾਸਤੇ ਤਾਂ ਪੈਦਲ ਹੀ ਜਾਣਾ ਪੈਂਦਾ, ਅੱਗੇ ਦੀ ਪ੍ਰਬੰਧ ਨਹੀਂ ਹੈਗਾ ਹੈਲੀਕਾਪਟਰ ਦਾ, ਇੱਥੇ ਤੱਕ ਹੀ ਪ੍ਰਬੰਧ ਆ ਸ਼੍ਰੀ Gobind ghat ਤੋਂ ਗੋਬਿੰਦ ਧਾਮ ਤੱਕ। ਅਤੇ ਆਸ-ਪਾਸ ਦਾ ਵਿਊ ਦੇਖੋ ਤੁਸੀਂ, ਕਿੰਨੇ ਉੱਚੇ ਉੱਚੇ ਪਹਾੜ ਆ ਅਤੇ ਸੋਹਣੀਆਂ ਸੋਹਣੀਆਂ ਚੋਟੀਆਂ ਪਹਾੜਾਂ ਦੀਆਂ, ਬਰਫ਼ ਨਾਲ ਲੱਦੀਆਂ ਚੋਟੀਆਂ ਵੀ ਦਿਖਣਗੀਆਂ ਤੁਹਾਨੂੰ ਦੂਰ ਦੂਰ ਤੱਕ।
ਲਓ, ਇਹ ਹੈਗਾ ਆਸ-ਪਾਸ ਦਾ ਵਿਊ। ਹੋਟਲ ਭਗਤ ਇਹਦੇ ਨਾਲ ਹੀ ਆ ਬਿਲਕੁਲ। ਤੇ ਇੱਥੇ ਆ ਕੇ ਲੋਕ ਫੋਟੋਆਂ ਫੋਟੋਆਂ ਖਿਚਾਉਂਦੇ ਆ। ਦੇਖੋ, ਫੋਟੋਆਂ ਖਿਚਾ ਰਹੇ ਆ ਤੇ ਲੋਕ ਆ ਕੇ ਦੇਖਦੇ ਵੀ ਆ। ਦੇਖੋ ਕਿੰਨੀ ਪਬਲਿਕ ਆਈ ਹੋਈ ਹੈ। ਦੇਖੋ, ਇੰਨੀ ਪਬਲਿਕ ਆਈ ਹੋਈ ਹੈ ਹੈਲੀਕਾਪਟਰ ਦੇਖਣ। ਤੇ ਜਿਹੜਾ ਵੀ ਇੱਥੋਂ ਹੋ ਕੇ ਜਾਂਦਾ, ਦੇਖ ਕੇ ਜਾਂਦਾ। ਰਸਤੇ 'ਚ ਆਉਂਦਾ ਇਹ, Gobind ghat 'ਚ ਪੈ ਜਾਂਦਾ ਇਹ ਏਰੀਆ। ਬਹੁਤ ਸੋਹਣਾ ਦ੍ਰਿਸ਼ ਆ। ਦੇਖੋ ਸਾਹਮਣੇ ਚਿੱਟੇ ਪਰ ਪਰਬਤ, ਬਰਫ਼ ਨਾਲ ਲੱਦੇ ਹੋਏ ਪਹਾੜ, ਬਹੁਤ ਸੋਹਣਾ ਏਰੀਆ, ਪੂਰੀ ਜੰਨਤ ਆ। ਕੇਸਰੀ ਨਿਸ਼ਾਨ ਸਾਹਿਬ ਗੱਡੀਆਂ ਦੇ ਉੱਤੇ, ਸੰਗਤਾਂ ਪਹੁੰਚੀਆਂ ਹੋਈਆਂ ਨੇ ਹੁੰਮ ਹੁਮਾ ਕੇ। ਤੇ ਸਾਹਮਣੇ ਦੇਖੋ ਚਿੱਟਾ ਪਰਬਤ, ਇਹੀ ਹੈ ਚੋਟੀ ਪੂਰੀ ਐਂਡ। ਲਓ ਜੀ, ਪਹੁੰਚ ਗਏ Gobind ghat ਤੇ ਝੰਡੇ ਲੱਗੇ ਹੋਏ ਆ ਗੱਡੀਆਂ ਤੇ, ਸੰਗਤਾਂ ਪਹੁੰਚੀਆਂ ਹੋਈਆਂ ਹੁੰਮ ਹੁਮਾ ਕੇ ਪੰਜਾਬ ਤੋਂ। ਜ਼ਿਆਦਾਤਰ ਗੱਡੀਆਂ ਪੰਜਾਬ ਨੰਬਰ ਨੇ। ਪੰਜਾਬ ਤੋਂ ਆਈ ਹੋਈਆਂ ਸੰਗਤਾਂ ਤੇ ਦਰਸ਼ਨ ਕਰਨ ਸ਼੍ਰੀ ਹੇਮਕੁੰਟ ਸਾਹਿਬ। ਤੇ ਕਰਦੇ ਹਾਂ ਫਿਰ ਵੀਡੀਓ, ਅੱਜ ਦਾ ਵਲੌਗ ਇੱਥੇ ਹੀ ਆਪਾਂ ਖਤਮ, ਤੇ ਮਿਲਦੇ ਹਾਂ ਨਵੇਂ ਵਲੌਗ 'ਚ, ਤੁਹਾਨੂੰ ਨਵਾਂ ਵਲੌਗ ਦਿਖਾਵਾਂਗੇ। ਇਸ ਤੋਂ ਬਾਅਦ ਆਪਾਂ ਸ਼੍ਰੀ ਗੋਬਿੰਦ ਧਾਮ ਜਾਣਾ। Gobind ghat ਤੋਂ ਗੋਬਿੰਦ ਧਾਮ ਦਾ ਨਵਾਂ ਅਗਲਾ ਵਲੌਗ ਆਊਗਾ। ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਦੇਖੋ ਜੀ, ਪਹੁੰਚ ਗਏ Gobind ghat ਤੇ ਗੱਡੀਆਂ ਤੇ ਲੱਗੇ ਹੋਏ ਆ ਝੰਡੇ, ਸੰਗਤਾਂ ਪਹੁੰਚੀਆਂ ਹੋਈਆਂ ਹੁੰਮ ਹੁਮਾ ਕੇ ਪੰਜਾਬ ਤੋਂ ਪੂਰਾ ਦਰਸ਼ਨ ਕਰਨ ਸ਼੍ਰੀ ਹੇਮਕੁੰਟ ਸਾਹਿਬ। ਦੇਖੋ ਪਹਾੜ, ਉੱਚੇ ਉੱਚੇ ਚੋਟੀਆਂ, ਜੰਨਤ ਹੀ ਆ ਪੂਰੀ। ਦੇਖੋ ਜੰਨਤ, ਕਿਆ ਬਾਤ ਹੈ। ਉੱਚੇ ਉੱਚੇ ਪਹਾੜ ਆ, ਉੱਚੀਆਂ ਉੱਚੀਆਂ ਚੋਟੀਆਂ ਨੇ ਦੇਖੋ। ਤੇ ਸਾਹਮਣੇ ਹੈਗਾ ਜੀ ਪਰਬਤ ਵਾਈਟ, ਪੂਰਾ ਚਾਦਰ ਵਿਛੀ ਹੋਈ ਹੈ ਚਿੱਟੀ, ਬਰਫ਼ ਪਈ ਹੋਈ ਹੈ।